ਸਾਹੀ ਗਾ ਸਾਰਿਆਂ ਨੂੰ ਜੀ ਅੱਜ ਆਪਾਂ ਫੇਰ ਇੱਕ ਵਾਈਸ ਕਮੀਜ਼ ਦੀ ਕਟਿੰਗ ਲੈ ਕੇ ਆਏ ਆਂ ਜੀ ਆਪਾਂ ਇਸ ਕਮੀਜ਼ ਦੀ ਕਟਿੰਗ ਕਰਨਾ ਸਿੱਖਾਂਗੇ ਜੀ ਸੌਖੇ ਤੇ ਆਸਾਨ ਤਰੀਕੇ ਨਾਲ ਜਿਹੜੇ ਸਿਲਾਈ ਕਰ ਨਵੇਂ ਲੱਗੇ ਆਂ ਜੀ ਉਹਨਾਂ ਵਾਸਤੇ ਬਿਲਕੁਲ ਹੀ ਆਸਾਨ ਤਰੀਕੇ ਨਾਲ ਕਟਿੰਗ ਕਰਾਂਗੇ ਅੱਜ ਆਪਾਂ ਚਲੋ ਜੀ ਆਪਾਂ ਸ਼ੁਰੂ ਕਰਦੇ ਆਂ ਜੀ ਤੇ ਐਂਡ ਵਿੱਚ ਅਸੀਂ ਪਲੇਟਾ ਪਾਉਣੀ ਦੱਸਾਂਗੇ ਪਲੇਟਾ ਕਿਵੇਂ ਪਾਈ ਜਾਂਦੀ ਹੈ ਕਮੀਜ਼ ਵਿੱਚ ਆਪਾਂ ਸਭ ਤੋਂ ਪਹਿਲਾਂ ਜੀ ਕਮੀਜ਼ ਦੇ ਪੱਲੇ ਲਾ ਲੈਨੇ ਜੀ ਕਮੀਜ਼ ਦਾ ਡਿਜ਼ਾਈਨ ਦੇਖ ਕੇ ਇਹ ਡਿਜ਼ਾਈਨ ਸਿਰ ਪਿੱਕ ਪਾਸੇ ਜਾਂਦਾ ਹੈ ਜੀ ਉਜੇ ਅਕੋਰਡਿੰਗ ਆਪਾਂ ਇਹ ਚਾਹ ਬਿਠਾ ਲਈ ਸੀ ਚੰਗੀ ਤਰ੍ਹਾਂ ਪ੍ਰੈਸ ਕਰ ਲਈ ਜੀ ਕੱਪੜੇ ਨੂੰ ਤੇ ਹੁਣ ਆਪਾਂ ਇਹੀ ਸਭ ਤੋਂ ਪਹਿਲਾਂ ਥੀਰੇ ਨਾਪਣਾ ਹੈ ਜੀ ਆਪਾਂ ਨੇ ਆਹ ਦੇਖੋ ਜੀ ਥੀਰਾ ਹੈਗਾ 6.5 ਇੰਚ ਆਪਾਂ ਥੀਰੇ ਦੀ ਨਿਸ਼ਾਨੀ ਲਾ ਲਈ ਹੈ ਜੀ 6.5 ਇੰਚ ਦੀ 6.5 ਇੰਚ ਕਿਉਂ ਲਾਇਆ ਜੀ ਆਪਾਂ ਨੇ 2.5 ਇੰਚ ਜੇ ਫਿਟਿੰਗ ਹੈ ਫਿਟਿੰਗ ਜੇ ਅਕੋਰਡਿੰਗ ਆਪਾਂ 6.5 ਦੀ ਨਿਸ਼ਾਨੀ ਲਾਈ ਹੈ ਜੀ ਇਹ ਸੂਟਾਂ ਦੀ ਫਿਟਿੰਗ 1.5 19 19.5 20 ਜਾਂ 20.5 ਹੋਵੇ ਜੀ ਉਹਨਾਂ ਤੀਆ ਹਮੇ ਸਾਢੇ 6 ਹੀ ਰੱਖਣਾ ਏ ਠੀਕ ਹੈ ਜੀ ਤੇ ਉਹਦੇ ਵਾਸਤੇ ਪਰ ਲਾਵਾਂਗੇ 7 ਇੰਚ ਦੇ ਮੋਡੇ ਰੱਖਾਂਗੇ ਜੀ ਆਪਾਂ ਠੀਕ ਹੈ ਜੀ 7 ਇੰਚ ਵੀ ਮੋਡੇ ਜਿਨ੍ਹਾਂ ਦੀ ਫੀਟਿੰਗ ਐਨੀ ਹੋ ਜਿੰਨੇ ਸਾਨੂੰ ਦੱਸਿਆ ਗਿਆ ਮੈਂ 19.5 20 ਤੱਕ 21 ਤੱਕ ਹੋਵੇ ਜੀ ਉਹਨਾਂ 7 ਇੰਚ ਹੀ ਮੋਡੇ ਰੱਖਣੇ ਆ ਜੀ ਜਿਨ੍ਹਾਂ ਸੂਟਾਂ ਦੀ ਫੀਟਿੰਗ ਘੱਟ ਹੈ ਜੀ ਜਿਨ੍ਹਾਂ ਦਾ 16 16.5 ਜੀ 17 ਤੱਕ ਉਹਨਾਂ ਨੂੰ 3.5 ਇੰਚ ਰੱਖਣੇ ਆ ਜੀ। ਇੱਥੇ ਹੁਣ ਸਾਢੇ ਫੀਟ ਹੀ ਸਾਢੇ 20 ਇੰਚ ਤਿਆਰ ਹੈ ਜੀ। ਆਪਾਂ ਉਹਦਾ ਹਾਫ ਲਾਵਾਂਗੇ। 2.5 ਇੰਚ। ਠੀਕ ਹੈ ਜੀ। ਉਸ ਤੋਂ ਬਾਅਦ ਕਮਰ ਤੱਕ ਫੀਟਿੰਗ ਦੇ ਕਮਰ ਤੱਕ ਪਾ 7 ਇੰਚ ਨਿਸ਼ਾਨ ਲਾਵਾਂਗੇ ਜੀ। ਠੀਕ ਹੈ ਜੀ। ਜਿੰਨਾ ਸੋਟੇ ਪਲੇਟਾਂ ਪੈਣੀਆਂ ਆ ਜੀ। ਉਹਨਾਂ ਦਾ ਕਮਰ ਦਾ ਨਿਸ਼ਾਨ ਬਾਅਦ ਵਿੱਚ ਲਾਵਾਂਗੇ ਜੀ ਬਾਕੀ ਮਿਣ ਕੇ ਪ੍ਰੋਪਰ। ਤੇ ਇਹਨਾਂ ਨੂੰ ਸਾਈਡ ਹੀ ਸਲਾਈ ਨੇ 14.5 ਇੰਚ ਪਰ ਤਿਆਰ ਹੈ ਜੀ। ਆਪਾਂ 15 ਇੰਚ ਪਰ ਲਾਵਾਂਗੇ ਜੀ। ਇਹਨਾਂ ਨਾਲ ਨਾ ਕਿ ਇਹ 23 ਇੰਚ ਤਿਆਰ ਹੈ 23 ਦਾ ਹਾਫ ਕਰਾਂਗੇ ਜੀ 23.5 ਇੰਚ ਦੀ ਪਰشانی ਲਾਵਾਂਗੇ ਇੱਥੇ ਆਪਾਂ ਹੁਣ ਕੀ ਕਰਨਾ ਹੈ ਇਹ ਥੋੜਾ ਸੂ ਹੈਵੀ ਹੈ ਨਾ 20.5 ਇੰਚ ਦੀ ਫੀਟਿੰਗ ਆ ਉਹਦੇ ਅਕੋਰਡਿੰਗ ਆਪਾਂ ਇੱਥੇ ਇਹਨਾਂ ਦੀ ਫੀਟਿੰਗ ਮੀਣਾਗੇ ਜੀ ਫੀਟਿੰਗ ਦੇ 3 ਇੰਚ ਹੈ ਇੱਥੇ ਆਪਾਂ ਇੱਥੋਂ ਵੀ ਆਪਾਂ ਕੱਪੜਾ ਮੀੜਨਾ ਹੈ ਜੇ ਫੀਟਿੰਗ 20.5 ਹੈ ਜੀ ਤਾਂ ਅੱਧਾ ਇੰਚ ਫालतू ਲਾਵਾਂਗੇ ਇੱਥੇ 21 ਇੰਚ ਨਿਸ਼ਾਨੀ ਲਾਵਾਂਗੇ 1.5 ਇੰਚ ਦੀ ਠੀਕ ਹੈ ਜੀ ਆਪਾਂ ਨੇ ਨਿਸ਼ਾਨੀ ਲਾ ਲਈ ਇਹਦੇ ਨਾਲ ਕੀ ਹੁੰਦਾ ਹੈ ਜੀ ਇਹ ਨਾਲ ਇਹ ਫੀਟਿੰਗ ਚੁੱਤੀ ਨਹੀਂ ਪੈਂਦੀ ਹੈਗੀ ਆਪਣੀ ਨੂੰ ਠੀਕ ਹੈ ਜੀ ਸੋਏ ਲਾਉਣੀਓ ਲਾਉਣੀ ਹੈ ਜੀ ਅੱਗੇ ਚੱਲਦੇ ਆਪਾਂ हिਪ ਵੱਲ ਜਿਹੜੇ ਫੀਟ ਨਿਸ਼ਾਨ ਕਮੀਜ਼ ਦੇ ਨਾ ਲੱਗਦਾ ਸੀ ਨਾ ਭਾਈ ਥੋੜਾ ਭਾਰੀ ਹੈ ਇਹਨਾਂ ਲਿਪ ਵੀ ਭਾਰੀ ਹੈ ਇਹਨਾਂ ਦੀ ਤੇ ਆਪਾਂ ਨੇ ਇਹਦੇ हिਪ ਤੋਂ ਲੈ ਕੇ ਉੱਪਰ 3 ਇੰਚ ਤੇ हिਪ ਤੋਂ 3 ਇੰਚ ਉੱਪਰ ਆਪਾਂ ਨੇ ਇੱਥੇ ਵੀ ਨਾਪਣਾ ਹੈ ਜੀ ਆਪਾਂ ਨੇ ਏ ਵੀ ਇਹਨਾਂ 3 ਇੰਚ ਹੀ ਰੱਖਣਾ ਓਰੇ ਠੀਕ ਹੈ ਹੁਣ ਆਪਾਂ ਕਿਵੇਂ ਲਾਉਣੀ ਹੈ ਜੀ ਫੀਡਿੰਗ ਖਾਨੀ ਆ ਦੇਖੋ ਐਸੇ ਗੜਾਈਚ ਪੈਣੀ ਹੈ ਜੀ ਇਹਨਾਂ ਦੀ ਇਹਦੇ हिਪ ਭਾਰੀ ਹੋਣ ਕਰਕੇ ਜੇ हिਪ 3 ਇੰਚ ਹੈ ਜੀ ਉੱਪਰ 3 ਇੰਚ ਪੁੱਪਰ ਵੀ 3 ਇੰਚ ਹੀ ਰੱਖਣਾ ਇਹਨਾਂ ਦਾ ਠੀਕ ਹੈ ਜੀ ਕਮਨ ਖਾਨੀ ਉੱਪਰ ਲਾਈ ਨਹੀਂ ਕਿਉਂਕਿ ਇਹ ਤਾਂ ਪਲੇਟਾਂ ਪੈਣੀ ਹੈ ਇਹ ਵੀ ਪਲੇਟਾਂ ਇਨਸ਼ਾਨੀ ਬਾਅਦ ਵਿੱਚ ਲੱਗੂਗੀ ਜੀ ਠੀਕ ਹੈ ਹੁਣ ਆਪਾਂ ਪਲੇਟਾਂ ਦੇ ਆਉਣੇ ਹੈ ਜੀ ਇਹਨਾਂ ਹੀ ਪਲੇਟਾਂ 12 ਇੰਚ ਬਤ ਤਿਆਰ ਸੀ ਕੀਆਂ ਅੱਪਾ ਨੇ ਕੀ ਕਰਨਾ ਆਪਾਂ 12.5 ਇੰਚ ਫालतू ਲੈਣਾ ਹੈ ਜੀ ਆਪਾਂ ਨੇ ਨਿਸ਼ਾਨੀ ਲਾ ਲੈਣਾ 12.5 ਇੰਚ ਪਰ ਇਹ ਗੈਪ ਛੱਡਣਾ ਹੈ ਵਿਚ ਪਲੇਟਾਂ ਦੇ ਉਹ 3.5 ਇੰਚ ਛੱਡਣਾ ਹੈ ਗੈਪ ਪੇਟਾਂ ਦਾ ਠੀਕ ਹੈ 7 ਇੰਚ ਲੰਬੀਆਂ ਪਲੇਟਾਂ ਲੰਬੀਆਂ ਪਾਉਣੀਆਂ ਹੈ ਜੀ ਆਪਾਂ ਇਹ ਵੀ ਨਾਪ ਲੈਣੇ ਹੈ ਜੀ ਆਪਾਂ 8.5 ਇੰਚ ਜੀ ਮਿਲ ਲਾਂਗੇ ਠੀਕ ਹੈ ਜੀ 2.2 ਪੁਆਇੰਟ ਮਿਲਾ ਲਾਂਗੇ ਜੀ ਆਪਾਂ ਤੇ ਕਿਸ਼ੀ ਪਲੇਟਾਂ ਵਾਸਤੇ ਜੀ ਆਪਾਂ ਕੀ ਕਰਨਾ ਐ 2 ਇੰਚ ਦਾ ਗੈਪ ਲੈਣਾ ਹੈ ਠੀਕ ਹੈ ਜੀ ਇੱਕ ਤਾਂ ਪਲੇਟ ਆਪਾਂ ਸਾਹਮਣੇ ਪਾਣੀ ਜੇ ਪਲੇਟ ਆ ਪਾਈਆਂ ਨਾ ਤੇ ਇਸੇ ਵੇਲੇ ਸਾਹਮਣੇ ਪੁਆਇੰਟ ਨਿਸ਼ਾਨ ਲਾ ਲੈਣਾ ਜੀ ਇਹ ਕਿ ਦੂਜਾ ਆਪਾਂ ਨੇ ਜਿਹੜੀਆਂ ਦੋਨੇ ਪਲੇਟਾਂ ਦਾ ਗੈਪ ਆ ਜੀ ਇਹਦੇ ਅਕੋਰਡਿੰਗ ਸੈਂਟਰ ਵਿੱਚ ਬਣਾਉਣਾ ਜੀ ਆਪਾਂ ਨੇ 2 ਇੰਚ ਦਾ ਨਿਸ਼ਾਨ ਤਾਂ ਕਿ 2 ਇੰਚ ਇੱਧਰ ਹੋਵੇ ਤੇ 2 ਇੰਚ ਹੀ ਇੱਧਰ ਹੋਵੇ ਠੀਕ ਹੈ ਜੀ ਇਹ ਨਿਸ਼ਾਨ ਆਪਾਂ ਯੂਨ ਲਾਉਣਾ ਹੈ ਜੀ ਆ ਦੇਖੋ 2 ਇੰਚ ਇੱਧਰ ਹੋਵੇ 2 ਇੰਚ ਇੱਧੇ ਤੇ ਆਉਣਾ ਜੀ ਠੀਕ ਹੈ ਹੁਣ ਆਪਣਾ ਜਿਹੜਾ ਮੋਢਿਆਂ ਦੀ ਸਲਾਈ ਹੈ ਜੀ ਆਪਾਂ ਲਾਈਸ ਨੇ ਮੋਢੇ ਦੀ ਨਿਸ਼ਾਨੀ ਇਹਦੇ ਇੱਧੇ ਅੰਦਰ ਵਾਰ ਹੀ ਆਪਾਂ ਇਹਨਾਂ ਕੱਢਣਾ ਹੀ ਪਏ ਇਹ 6.5 ਇੰਚ ਤੇ ਆ ਰੋ ਆ ਜਾਂਦਾ ਜੀ ਨਿਸ਼ਾਨ ਪਲੇਟਾਂ ਦਾ ਆਹ ਦੇਖੋ ਤੁਸੀਂ ਠੀਕ ਹੈ 6.5 ਇੰਚ ਪਰ ਆਉਣਾ ਚਾਹੀਦਾ ਜੀ ਇਹ ਇਹ ਤ੍ਰਿਸ਼ੀਆ ਪਲੇਟਾਂ ਹੈ ਜੀ ਕੋਈ ਲੰਬੀ ਪਲੇਟ ਹੈ ਜੀ ਇਹ 3.5 ਇੰਚ ਦੀ ਇਹ ਸੈਂਟਰ ਹੀ ਨਿਕਲ ਜਾਣਾ ਹੀ ਪਏ ਤ੍ਰਿਸ਼ੀਆ ਪਲੇਟਾਂ ਦਾ ਨਿਸ਼ਾਨ ਏ ਬਾਹ ਕੱਢ ਜਣਾ ਜਪਾ ਨੇ ਠੀਕ ਹੈ ਜੀ ਤੇ ਹੁਣ ਆਪਾਂ ਮੋਡੇ ਨਹੀਂ ਕਾਟਦੇ ਆਉਣੇ ਆ ਜੀ ਜਿਹੜੀ ਐ ਮੋਡੇ ਦੀ ਕਾਟ ਐ ਥੋੜੀ ਡੂੰਗੀ ਪਾਉਣੀ ਐ ਜੀ ਆਪਾਂ ਨੇ ਅਕੋਰਡਿੰਗ 2.5 ਇੰਚ ਪਰ ਪਾਵਾਂਗੇ ਜੀ ਕਿਉਂਕਿ ਪਿਛਲੇ ਮੋਡੇ ਹੈਵੀ ਹੁੰਨੇ ਆ ਜੇ ਹੁਣ ਖਿੱਚ ਪੈਣ ਲੱਗ ਨਹੀਂ ਤਾਂ ਫਿਰ ਡੂੰਗੀ ਪਾਉਣੀ ਐ ਜ਼ਿਆਦਾ 2.5 ਇੰਚ ਪਰ ਪਾਵਾਂਗੇ ਕੀ ਕਰਨਾ ਆਪਾਂ ਨੇ ਫੀਟੀ ਦਾ ਨਿਸ਼ਾਨ ਤੇ ਆਪਾਂ ਆਪਾਂ ਨੇ ਨਿਸ਼ਾਨ ਲਾਇਆ ਏ ਇਹ ਦੇਖੋ ਇਹਨੂੰ ਕਰਾਸ ਕਰਕੇ ਜਾਣਾ ਜੀ ਆਪਾਂ ਨੇ ਆ ਦੇਖੋ ਇਹ ਬੇਹ ਬਾਹਰ ਕਰ ਦੇਣਾ ਜੀ ਠੀਕ ਹੈ ਜੀ ਸਮਝ ਗਏ ਨਹੀਂ ਉਸ ਤੋਂ ਬਾਅਦ ਆਪਾਂ ਲਾਵਾਂਗੇ ਫਰੰਟ ਦਾ ਨਿਸ਼ਾਨ ਗਾੜ ਤੋਂ ਹੈਗਾ ਜੀ ਆਪਾਂ ਹੁਣ ਫਰੰਟ ਦਾ ਨਿਸ਼ਾਨ ਲਾਵਾਂਗੇ ਜੀ ਆਹ ਦੇਖੋ ਜੀ ਫਰੰਟ ਇਹਨਾਂ ਦੇ ਹੈਗਾ ਸੀ 14 ਇੰਚ ਤਿਆਰ ਹੈ ਜੀ ਆਪਾਂ ਨੇ 1 ਇੰਚ ਫालतू ਲੈਣਾ ਕਿਉਂਕਿ ਮੋਡੇ ਦੇ ਵਿੱਚ ਘਾਹ ਜਿਹੜੀ ਆਪਣੀ ਸਲਾਈ ਪਾਉਣੀ ਹੈ ਨਾ ਬਾਹਰ ਜਾਣ ਵਾਸਤੇ ਉਹ ਅੱਧਾ ਦੇ ਵਿੱਚ ਵਿੱਚ ਆਉਣਾ ਹੈ ਜੀ 15 ਇੰਚ ਪੁਆਇੰਟ ਮੇਂ ਛਾਂ ਲਾਵਾਂਗੇ ਜੀ ਨਾਲਾ ਇਹ ਆ ਫਰੰਟ ਮਿੰਨਾ ਨੇ ਆਪਾਂ ਨੇ ਗਾੜ ਦੇ ਵੇਠਾ ਮਿੰਨਾ ਜੀ ਇੱਕ ਬੋੜੀ ਸਲਾਈ ਲੈ ਕੇ ਦੂਜੀ ਬੋੜੀ ਸਲਾਈ ਤੱਕ ਮਿੰਨਾ ਆਪਣਾ ਇਹ ਚੌਲਾਂ ਚ ਤਿਆਰ ਸੀਗਾ ਆਪਾਂ ਹੇ ਲਾਵਾਂਗੇ 15 ਇੰਚ ਦਾ ਜੇ 1 ਇੰਚ ਫालतू ਲਾਵਾਂਗੇ ਆਪਾਂ ਨੇ ਕਾਟ ਮੁਰਲੀ ਪਾ ਲਈ ਹੈ ਜੀ ਇਹ ਕਾਟ ਖਰੇ ਕਿ ਜਰੂਰ ਪਾਉਣੀ ਹੈ ਜੀ ਹਰ ਇੱਕ ਦਾ ਫਰੰਟ ਮਿੰਕੇ ਜਿੰਨਾ ਵੀ ਹੋਊਗਾ ਅਗਲੇ 13.5 ਹੋਊਗਾ 12.5 ਹੋਊਗਾ 1 ਇੰਚ ਫालतू ਰੱਖਣਾ ਜੀ ਹਰੇਕ ਦਾ ਫਰੰਟ ਠੀਕ ਹੈ ਜੀ ਹੁਣ ਆਪਾਂ ਕਾਟ ਪਾ ਕੇ ਤੁਹਾਨੂੰ ਦਿਖਾਉਨੇ ਆ ਜੀ ਹੁਣ ਜੀ ਆਪਾਂ ਕਾਟ ਪਾਉਣ ਲੱਗੇ ਆ ਜੀ ਬਾਕੀ ਚੱਲ ਜਿੰਨੇ ਪੱਲੇ ਪਾਵਾਂਗੇ ਜੀ ਠੀਕ ਹੈ ਜੀ ਹੁਣ ਆਪਾਂ ਕੀ ਕਰਨਾ ਮੂਲੀ ਕਾਟਣ ਵਾਸਤੇ ਇੱਕ ਪੱਲਾ ਛੇੜਾ ਛੱਡ ਦੇਣਾ ਜੀ ਮਤਲਬ ਦੋ ਪੱਲੇ ਭਾਗ ਤੇ ਇੱਕ ਉੱਪਰ ਚੱਕ ਲੈਣਾ ਜੀ ਠੀਕ ਹੈ ਮੂਲਾ ਪੱਲਾ ਤੇ ਹੀ ਕਾਟ ਪਾਵਾਂਗੇ ਜਿੱਦੇ ਜਪਾਂ ਨਿਸ਼ਾਨੀ ਲਾਈ ਸੀ ਨਾ ਉਹਦੇ ਅਕੋਰਡਿੰਗ ਕਾਟ ਪਾਵਾਂਗੇ ਇੱਥੇ ਹੀ ਕਾਣਾ ਮਾ ਥੋੜਾ ਜਿਹਾ ਛੇੜਾ ਲੈ ਕੇ ਜਾਣਾ ਜੀ ਪੈਰ ਪੈਰੀ ਇਸ ਲਈ ਕਾਟ ਵਾਸਤੇ ਤਾਂ ਕਿ ਇਹ ਨਾਲ ਕੀ ਹੁੰਦਾ ਨਾ ਕਿ ਮੀਂਹ ਪਿੱਛੇ ਨੂੰ ਨਹੀਂ ਜਾਂਦਾ ਹੈਗਾ ਬਹੁਤਾ ਠੀਕ ਹੈ ਇਹ ਬੁਝੋ ਡੂੰਗੀ ਜੀ ਰੱਖਣੀ ਹੈ ਜੀ ਆਪਾਂ ਨੇ ਠੀਕ ਹੈ ਮਹਰਤਨ ਨਿਸ਼ਾਨ ਲਾ ਲਾਂਗੇ ਜੀ ਇਹ ਫੀਟਿੰਗ ਹਾਂ ਲਾ ਲਾਂਗੇ ਜੀ ਪਰ ਹੁਣ ਇਹ ਨਿਸ਼ਾਨ ਜਿਹੜੇ ਹੈ ਜਰੂਰ ਲਾਉਣੇ ਆ ਜੀ ਫੀਟਿੰਗ ਦਾ ਤੇ ਤ੍ਰਿਸ਼ੀਆਂ ਪਲੇਟਾਂ ਦਾ ਤੇ ਇਹ ਜੇ ਹਿਪ ਦਾ ਨਿਸ਼ਾਨ ਠੀਕ ਹੈ ਇਹ ਨਾ ਕੀ ਹੁੰਦਾ ਹੈ ਜੀ ਜਦੋਂ ਆਪਾਂ ਨੇ ਪਲੇਟਾਂ ਪਾ ਲਈਆਂ ਗਾਹ ਜੜ ਲਏ ਤੇ ਤੀਰਾ ਵੀ ਜੜ ਲਿਆ ਠੀਕ ਹੈ ਜੀ ਜਦੋਂ ਆਪਾਂ ਫੀਟਿੰਗ ਜਣ ਲੱਗਣਾ ਕਮੀਜ਼ ਜੀ ਤਾਂ ਕੀ ਕਰਨਾ ਆਪਾਂ ਨੇ ਨਿਸ਼ਾਨ ਲਾਉਣ ਤੋਂ ਬਾਅਦ ਇਹੜਾ ਮੂਰਲਾ ਪੱਲਾ ਏ ਇਹ ਪਿਛਲਾ ਪੱਲਾ ਈ ਇੱਥੇ ਆਪਾਂ ਨਿਸ਼ਾਨ ਲਾਏ ਆ ਜੀ ਆਪਾਂ ਨੇ ਨਾ ਹਿੱਪ ਦੇ ਉਹ ਨਿਸ਼ਾਨਾ ਨਾਲ ਅਟੈਚ ਕਰਨਾ ਇੱਕ ਦੂਜੇ ਦੇ ਠੀਕ ਹੈ ਨਿਸ਼ਾਨਾ ਲਾਉਣਾ ਕੀ ਹੁੰਦਾ ਏ ਜੀ ਨਾ ਜਿਹੜਾ ਆਪਣਾ ਇਹ ਮੂਰਲਾ ਪੱਲਾ ਭਾਵੇਂ ਆਪਾਂ ਹੇਠਾਂ ਚੱਲ ਜਾਏ ਬੇਸ਼ੱਕ ਥੋੜਾ ਜਿਹਾ ਹੇਰੇ ਜਾਊਗਾ ਜੀ ਪੱਲਾ ਇਹ ਇੱਕ ਜਾਦਾ ਇੰਚ ਆਪਾਂ ਥੋੜਾ ਮੂਰਲੇ ਪੱਲੇ ਦਾ ਹੇਠਾਂ ਜਾਊਗਾ ਜੀ ਕੋਈ ਚੱਕਰ ਨਹੀਂ ਜੀ ਹੈਗਾ ਆਪਾਂ ਦਵਾ ਥੋੜੀ ਕਾਟ ਪਾ ਦਾਂਗੇ ਇਹ ਨਾ ਕੀ ਹੋਣਾ ਕਮੀ ਪਿੱਛੇ ਨੂੰ ਨਹੀਂ ਜਾਂਦਾ ਜੀ ਆਪਣਾ ਹੈਗਾ ਮੂਰਲੇ ਬਸ ਇਹੀ ਰਹੂਗਾ ਠੀਕ ਹੈ ਨਾ ਇਹ ਵਾਲਾ ਪੁਆਇੰਟ ਹੈ ਜਿਉਂ ਮਿਲਾਉਣਾ ਇੱਕ ਦੂਜੇ ਨਾਲ ਥੋੜਾ ਉੱਪਰ ਇਹ ਚ ਹੋਏ ਨੇ ਪਰ ਪਲੇਟਾਂ ਚ ਕੋਈ ਤੱਚੀ ਨਹੀਂ ਹੈ ਪਲੇਟਾਂ ਪਾਣੀ ਆ ਇਹ ਥੋੜਾ ਚੱਕਾ ਹੋ ਜਾਂਦਾ ਕਮੀਜ਼ ਉੱਪਰ ਪਰ ਆਪਾਂ ਨੇ ਨਿਸ਼ਾਨ ਨੇ ਨਿਸ਼ਾਨ ਮਲਾਉਣਾ ਹੀ ਮਲਾਉਣਾ ਜ਼ਰੂਰ ਹੈ ਜੀ ਫੀਡਿੰਗ ਕਰਨ ਵਾਸਤੇ ਠੀਕ ਹੈ ਕੋਈ ਇਹ ਘਰੌਣੇ ਜੇ ਕੋਈ ਲੋੜ ਨਹੀਂ ਹੈਗੀ ਇਹਨਾਂ ਚ ਜਿੱਥੇ ਪੁਆਇੰਟ ਆਉਂਦਾ ਹੀ ਮਿਲ ਜਾਏ ਉੱਥੇ ਮਿਲ ਮਲਾਉਣਾ ਹੀ ਬਲਾਉਣਾ ਜੀ ਫੀਡਿੰਗ ਕਰਨ ਲੱਗਣਾ ਆਪਾਂ ਨੇ ਸਕੂਟ ਦੀ ਇਹ ਨਾ ਕਮੀਜ਼ ਵੀ ਬਿਲਕੁਲ ਪਿੱਛੇ ਹੋ ਜਾਂਦਾ ਫੀਡਿੰਗ ਬਹੁਤ ਵਧੀਆ ਆਉਂਦੀ ਹੈ ਜੀ ਨਾਲ ਸਭ ਤੋਂ ਪਹਿਲਾਂ ਜੀ ਆਪਾਂ ਪਹਿਲਾਂ ਪਿਛਲਾ ਪਹਿਲਾ ਗੜਾ ਹੈਗਾ ਕਿ ਇਹਨਾਂ ਦਾ 5 ਇੰਚ ਤਿਆਰ ਆਪਾਂ 5.5 ਇੰਚ ਦੀ ਕਟਿੰਗ ਕਰਾਂਗੇ ਜੀ ਇਧਰੋਂ 2.5 ਇੰਚ ਹੀ ਰੱਖਣਾ ਆਪਾਂ ਨੇ ਨੋਰਮਲ ਗਲਾ ਹੈ ਜੀ ਇਹ 2.5 ਇੰਚ 5.5 ਇੰਚ ਥੋੜੀ ਹੀ ਪਕਾਟ ਦੇ ਦਾਂਗੇ ਜੀ ਇਹਨੂੰ ਆ ਦੇਖੋ ਬਿਲਕੁਲ ਨੋਰਮਲ ਕਟੇ ਗਾ ਲਾਂਗੇ ਜੀ ਆਪਾਂ ਠੀਕ ਹੈ ਜੀ ਇੱਥੇ ਆਪਾਂ ਹੁਣ ਅੱਧੇ ਇੰਚ ਕੱਟ ਪਾਵਾਂਗੇ ਤੀਰੇ ਦੀ 2.5 ਇੰਚ ਰੱਖ ਕੇ ਜੀ ਅੱਧੇ ਇੰਚ ਹੀ ਕੱਟ ਪਾ ਲਾਂਗੇ ਜੀ ਠੀਕ ਹੈ ਜੀ ਇਹ ਆਪਣਾ ਕਮੀਜ਼ ਦੀ ਕਟਿੰਗ ਤਿਆਰ ਹੋ ਗਈ ਹੈ ਜੀ ਤਿਆਰ ਤੇ ਹੁਣ ਆਪਾਂ ਪਲੇਟਾ ਪਾਵਾਂਗੇ ਜੀ ਪਲੇਟਾ ਪਾਉਣ ਲੱਗੇ ਆ ਜੀ ਸਭ ਤੋਂ ਪਹਿਲਾਂ ਆਪਾਂ ਨੇ ਨਾ ਚਾਰ ਲੀਨਾਂ ਲੈ ਲੈਣੀਆਂ ਜੀ ਆਪਾਂ ਨੇ ਕੱਟ ਕਰਨੇ ਥੋੜੇ ਪੀਸ 7-7 ਇੰਚ ਦੇ ਇਹ ਪਲੇਟਾਂ ਦੇ ਹੇਠਾਂ ਰੱਖਣੀਆਂ ਜੀ ਆਪਾਂ ਨੇ ਠੀਕ ਹੈ ਜੀ ਇਹ ਸਿੱਧੀਆਂ ਪਲੇਟਾਂ ਪਾਉਣੀਆਂ ਉਹਦੇ ਹੇਠਾਂ ਕਪੜਾ ਲਾਉਣਾ ਜੀ ਆਪਾਂ ਨੇ ਤਾਂ ਕਿ ਕਪੜਾ ਸ਼ਿੰਕ ਨਾ ਹੋਵੇ ਆ ਦੇਖੋ ਜੀ ਆਪਾਂ ਪਹਿਸੇ 7-7 ਸਿੱਧੀ ਪਲੇਟ ਪਾਵਾਂਗੇ ਜੀ ਪਲੇਟ ਪਾਉਣੇ ਕਿਵੇਂ ਆ ਆ ਦੇਖੋ ਤੁਸੀਂ ਮੈਂ ਸੂਰੇ ਨਾਲ ਥਾਂ ਗਣੀ ਚੜਾਇਆ ਹੈਗਾ ਤਾਂ ਕਿ ਸਾਨੂੰ ਸਾਫ ਪਤਾ ਲੱਗ ਸਕੇ ਜੀ ਜਿਹੜੇ ਜਿੰਨਾ ਸੂਟਾਂ ਦਾ ਹੈਵੀ ਨਾ ਪੈ ਜੀ ਉਹਨਾਂ ਸੂਟਾਂ ਦੀਆਂ ਪੇਟਾਂ ਡੁੰਗੀਆਂ ਪਾਉਣੀਆਂ ਜੀ ਥੋੜੀਆਂ ਜੀਆਂ ਠੀਕ ਹੈ ਜੀ ਤਾਂ ਸਟਾਰਟ ਕਰਦੇ ਹਾਂ ਜੀ ਆਪਾਂ ਠੀਕ ਹੈ ਜੀ ਸ਼ੁਰੂ ਚ ਆਪਣੇ ਬਰੀ ਚੱਕਣਾ ਜੀ ਸੈਂਟਰ ਜਾ ਕੇ ਹੁਣ ਹੈਵੀ ਕਰ ਦੇਣਾ ਜੀ ਆਪਾਂ ਨੇ ਉਹ ਚੌੜੀ ਰੇਨ ਪੱਟੀ ਫੇਰ ਆਪਾਂ ਇਹ ਬਰੀ ਕਰ ਦੇਣੀ ਠੀਕ ਹੈ ਜੀ ਅੱਗੇ ਤੋਂ ਆ ਕੇ ਠੀਕ ਹੈ ਜੀ ਆ ਦੇਖੋ ਐਦਾਂ ਪਲੇਟ ਦਾ ਕੱਪੜਾ ਲਾ ਦੇਣਾ ਪੇਟਾਂ ਬਜੀ ਠੀਕ ਹੈ ਜੀ ਆ ਕੇ ਪਤਾਗਾ ਮੈਂ ਫਿਸ਼ਾ ਦੇਣਾ ਹੁਣ ਪਾਣੀ ਪਲੇਟ ਪਾਉਣੀ ਹੈ ਜੀ ਕੱਪੜਾ ਆਪਾਂ ਸਾਈਡ ਰੱਖਣਾ ਹੈ ਜੀ ਪਲੇਟਾਂ ਦੇ ਇਹ ਕੱਪੜਾ ਸਿੱਧੀਆਂ ਪਲੇਟਾਂ ਪਰ ਹੀ ਲਾਉਣਾ ਹੈ ਜੀ ਪੀਸੀਆਂ ਪਲੇਟਾਂ ਆਪਾਂ ਨਹੀਂ ਲਾਉਣਾ ਜੀ ਇਹਗਾ ਆਪਾਂ ਦੂਜੀ ਪਲੇਟ ਸਟਾਰਟ ਕਰਦੇ ਹਾਂ ਜੀ ਹੁਣ ਸੈਂਟਰ ਚ ਮੋਟਾ ਹੈ ਨਾ ਠੀਕ ਹੈ ਦੋ ਲੱਟਾਂ ਆਪਣੀ ਪੈ ਚੁੱਕੀਆਂ ਹੈ ਜੀ ਸਿੱਧੀਆਂ ਤੇ ਹੁਣ ਤੁਸੀਂ ਇਹ ਪਲਟਾ ਪਾਵਾਂਗੇ ਜੀ ਠੀਕ ਹੈ ਜੀ ਅੱਛਾ ਚੱਕ ਲੈਂਦੇ ਹਾਂ ਆਪਣੇ ਦੋਸ਼ੀ ਬਲੇਡ ਇਹਨਾਂ ਪਲਟਾਂ ਉੱਪਰ ਨਾਲ ਸਲਾਈਪ ਪੈਰ ਪੈਰ ਦੀ ਹੀ ਲਾਉਣੀ ਹੈ ਜੀ ਅੱਗੇ ਦਾ ਬਰੀ ਖਾਦਨੇ ਆਪਾਂ ਨੇ ਆ ਕੇ ਜਿਵੇਂ ਸੇਟੀ ਆਉਣਾ ਹੈ ਜੀ ਥੋੜੀ ਬਾਹਰ ਆ ਕੇ ਪੈ ਮਸ਼ੀਨ ਕਮਾਉਣੀ ਹੈ ਜੀ ਤਾਂ ਕਿ ਇਹਨਾਂ ਧਾਗੇ ਨੂੰ ਬਲਜੇ ਪੈ ਜੈ ਨੇ ਫਿਰ ਉਖੜਦੀ ਨਹੀਂ ਹੈਗੀ ਉਹ ਜਿਹੜੀ ਆਪਣੇ ਆ ਪਲੇਟ ਪਾਉਣੀ ਹੈ ਇਹ ਮੋਢੇ ਪਲੇਟ ਪਾਉਣੀ ਹੈ ਥੋੜੀ ਜੀ ਵੱਡੀ ਰੱਖ ਕੇ ਪਾਉਣੀ ਹੈ ਚੌੜੀ ਰੱਖ ਕੇ ਇਹ ਇੱਥੋਂ ਜਿਹਨਾਂ ਦੇ ਹੈਵੀ ਨਾਪ ਹੈ ਨਾ ਮੈਂ ਥੋੜੀ ਪਲੇਟ ਚੌੜੀ ਪੈਂਦੀ ਹੈ ਜੀ ਇਹ ਤਾਂ ਕਿ ਇੱਥੇ ਬੁਲਬੁਲਾ ਜਾਂ ਨਹੀਂ ਬਣਦਾ ਹੈਗਾ ਕਪੜਾ ਖੁੱਲਦਾ ਨਹੀਂ ਹੈਗਾ ਜੀ ਆ ਦੇਖੋ ਜੀ ਠੀਕ ਹੈ ਅੱਧਾ ਘੀਨੇ ਕਪੜੇ ਚੱਕ ਕੇ ਰੱਖ ਲੈਣਾ ਮੂਰੇ ਤੇ ਇੱਥੇ ਰੋ ਥੋੜੀ ਵੱਡੀ ਪਾਉਣੀ ਆਈ ਪਲੇਟ ਇਹ ਦੂਜੀ ਪਲੇਟ ਪਾਉਣੀ ਹੈ ਜੇ ਆਪਾਂ ਇਧਰੇ ਦੂਜੀ ਸਾਈਡ ਦੀਆਂ ਥੋੜੀ ਵੱਡੀ ਚੱਕ ਕੇ ਪਾ ਲਈਏ ਅੰਦਰ ਕੱਟ ਜਾਣੀ ਥੋੜੀ ਮੋਟੀ ਹੁੰਦੀ ਲਾਉਣੀ ਹੈ ਜੀ ਤਾਂ ਇਹ ਧਾਗੇ ਨੂੰ ਵਟਾ ਆ ਜਾਣ ਇੱਕ ਪਲੇਟ ਹੋਰ ਪਾ ਲ ਲਈ ਜੀ ਆਪਾਂ

ਸੈੱਟ ਕਰ ਦਿੰਗੇ ਜੀ ਮੈਂ ਆ ਦੇਖੋ ਇੱਕ ਮੀਜ ਕੱਪ ਆਪਣੇ ਆਪ ਹੀ ਬਣ ਲੱਜਣੇ ਜੀ ਪਲੇਟਾ ਪਰਫੈਕਟ ਹੋਣ ਪਈਆਂ ਹੋਈਆਂ ਠੀਕ ਹੈ ਜੀ ਆ ਤੁਸੀਂ ਦੇਖੇਂਗੇ ਹੋ ਨਾ ਇਧਰ ਮਾਰ ਸਿੱਧਾ ਖਾ ਲੋ ਪਰ ਕੱਪ ਆਪਣੇ ਆਪ ਹੀ ਬਣ ਲੱਜ ਜਣੇਗਾ ਕੱਪ ਠੀਕ ਹੈ ਜੀ ਜਿਵੇਂ ਸਾਈਟ ਅੰਗਣ ਪਰ ਪਲੇਟਾ ਪਈਆਂ ਹੋਈਆਂ ਜੀ ਠੀਕ ਹੈ ਹੁਣ ਇਸੇ ਤਰ੍ਹਾਂ ਪੈ ਪਿਛਲੇ ਪੱਲੇ ਨੇ ਪਲੇਟਾ ਪਾ ਲੈਣੀ ਹੈ ਜੀ ਆ ਦੇਖੋ ਪਲੇਟਾ ਪਈਆਂ ਹੋਈਆਂ ਠੀਕ ਹੈ ਜੀ ਉਏ ਪਿਛਲੇ ਪਲੇਟਾਂ ਪਾਉਣ ਲੱਗੇ ਆ ਜੀ ਉਸੇ ਜਿਹੜਾ ਆਪਾਂ ਕੱਪੜਾ ਰੱਖ ਲੈਣਾ ਕੱਟ ਕੇ ਇੱਕ ਠੀਕ ਹੈ ਜੀ ਇੱਕ ਸਿਰ ਸਟਾਰਟ ਕਰਕੇ ਸੈਂਟਰ ਵਿਚ ਚੌੜਾ ਤੇ ਹੰਟੇ ਜਾ ਕੇ ਬੀ ਕਾ ਦੇਣੀ ਥੋੜੀ ਮਸ਼ੀਨ ਚ ਲਾਉਣੀ ਹੈ ਜੀ ਅੱਗੇ ਜਾ ਕੇ ਤਾਂ ਕਿ ਧਾਗੇ ਨੂੰ ਬਟਾ ਆ ਜਾਵੇ ਠੀਕ ਹੈ ਜੀ ਇਸੇ ਜੇ ਆਪ ਦੂਜੀ ਪਲੇਟ ਪਾਵਾਂਗੇ ਪਾਲੂ ਜਿੱਕੇ ਨਹੀਂ ਪਾ ਲਈ ਹੈ ਜੀ ਠੀਕ ਹੈ ਤੁਸੀਂ ਇਸੇ ਹੀ ਇਸੇ ਅੰਗਰ ਪੇਟਾ ਪਾਏਗਾ ਬਹੁਤ ਵਧੀਆ ਫਿਟਿੰਗ ਆ ਲਈ ਹੈ ਜੀ ਇਹਨਾਂ ਦਾ ਪੇਟਣਾ ਸਾਰੀ ਸੂਟ ਚ ਖਾਸੇ ਪਲੇਟਾਂ ਦੀ ਹੋ ਹੁੰਦੀ ਹੈ ਜੀ ਪਲੇਟਾ ਸਹੀ ਹੋਣਗੇ ਤੇ ਫਿਟਿੰਗ ਵੀ ਸਹੀ ਹੋਊਗੀ ਹੁਣ ਤੁਸੀਂ ਇੱਕ ਇੱਕ ਮਿੰਟ ਧਿਆਨ ਦਿਓ ਜਿਹਨਾਂ ਸੂਟਾਂ ਦੀ ਚੜਾਈ ਮਤਲਬ ਫਿਟਿੰਗ ਬਾਅਦ ਹੋਵੇ ਜੀ ਜਿਹਨਾਂ 20 ਤੋਂ ਉੱਪਰ ਹੋਵੇ ਜੀ ਉਹਨਾਂ ਹੀ ਪਲੇਟਾ ਪਾਉਣੀਆਂ ਇਹ ਚੌੜੀਆਂ ਆਪਾਂ ਦਿਖਾਣੀ ਪੁੱਠੇ ਪਾਸੇ ਮੈਂ ਪੱਲੇ ਜਾ ਚੱਕਣੀਆਂ ਇਹ ਬੇਟੇ ਕੱਪੜੇ ਜਾ ਚੱਕਣੇ ਬੇਟਾਂ ਦਾ ਜਿਨ੍ਹਾਂ ਸੂਟਾਂ ਦੀ ਕਈ ਫੀਡਿੰਗ ਘੱਟ ਹੋਵਨਾਂ 16 17 18 ਤੱਕ ਹੋਵੇਈ ਉਹਨਾਂ ਪੱਲੇਟਾਂ ਵਿੱਚ ਥੋੜੀਆਂ ਬਰੀਕ ਪਾਉਣੀ ਆ ਜੀ ਕਿਉਂਕਿ ਪਹਿਲੇ ਹੀ ਫੀਡੀਆਂ ਘੱਟ ਹੁੰਦੀ ਆ ਜੀ ਜਿਹਨਾਂ ਦੀ ਕਮਰ ਛੱਡ 14 15 ਹੋਵੇ ਨਾ ਉਹਨਾਂ ਪੱਲੇਟਾਂ ਵਿੱਚ ਬਿਲਕੁਲ ਬਰੀਕ ਚੱਕਣੀਆਂ ਆ ਜੀ ਕਿਉਂਕਿ ਸਪੇਸ ਘੱਟ ਹੁੰਦੀ ਏ ਨੀ ਕਮਰ ਦੀ ਐਸ ਕਰਕੇ ਹਾਂ ਵੀਡੀਓ ਨਾਲ ਸ਼ਾਂਤਾਈ ਹੋਈਸ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਨਾ ਜੀ ਜੇ ਤੁਸੀਂ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਹਮੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਥੈਂ